ਚਾਹੋਗੇ ਅੱਜ ਤੁਸੀਂ ਇੱਥੇ ਸਕੂਲ
thank you. ਬਹੁਤ ਅੱਛਾ ਪ੍ਰੋਗਰਾਮ ਹੈ ਇਹਨਾਂ ਦਾ ਫੰਕਸ਼ਨ ਦਾ, ਇਹਨਾਂ ਸਕੂਲ ਦਾ ਨਾਮ ਹੈ। ਬਹੁਤ ਵਧੀਆ ਹੀ ਇਹਨਾਂ ਦਾ ਰੋਲ ਹੈ ਇਹਨਾਂ ਬੱਚਿਆਂ ਨੂੰ ਹੈਂਡਲ ਕਰਨ ਦਾ, ਬੱਚਿਆਂ ਨੂੰ ਗਾਈਡ ਕਰਨ ਦਾ। ਬਹੁਤ ਵਧੀਆ ਇਹਨਾਂ ਦਾ ਯੋਗਦਾਨ ਹੈ ਸਕੂਲ ਦਾ। ਡੋਲਫਿਨ ਪਲੇਵੇ ਸਕੂਲ, ਪਰਮਾਤਮਾ ਕਰੇ ਦਿਨ ਰਾਤ ਤਰੱਕੀ ਕਰੇ। ਬਹੁਤ ਵਧੀਆ ਚੀਜ਼ ਹੈ। ਬੱਚਿਆਂ ਤੋਂ ਵੀ ਬਹੁਤ
ਬੱਚਿਆਂ ਲਈ ਕੀ ਕਹਿਣਾ ਚਾਹੁੰਦੇ?
ਬੱਚਿਆਂ ਵਾਸਤੇ ਇਹ ਹੈ ਕਿ ਯਾਰ ਨਸ਼ਿਆਂ ਤੋਂ ਇਹਨਾਂ ਨੂੰ ਦੂਰ ਰੱਖਣ ਤੋਂ ਇਤਲਾਹ ਦਿੰਦੇ ਨੇ ਔਰ ਬਹੁਤ ਵਧੀਆ ਗਾਈਡ ਕਰਦੇ ਨੇ ਬੱਚਿਆਂ ਨੂੰ, ਤੇ ਪਰਮਾਤਮਾ ਕਰੇ ਦਿਨ ਦੁਗਣੀ ਰਾਤ ਦੁਗਣੀ ਤਰੱਕੀ ਵੀ ਕਰਨ।
ਵੱਲੋਂ ਅੱਜ ਐਨੂਅਲ ਫੰਕਸ਼ਨ ਹੈ।
ਹਾਂਜੀ ਸਰ, ਪਹਿਲਾਂ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਨਮਸਕਾਰ। ਅਸੀਂ ਅੱਜ ਆਏ ਹਾਂ ਸਪੋਰਟਸ ਡੇ ਜਿਹੜਾ ਮਨਾ ਰਹੇ ਨੇ, 5th annual sports meet ਅੱਜ, ਜਿਹੜਾ ਡੋਲਫਿਨ ਪਲੇਵੇ ਪਬਲਿਕ ਸਕੂਲ, ਜਿਹੜਾ ਸਾਰਿਆਂ ਨੂੰ ਪਤਾ ਹੈ, ਬਹੁਤ ਹੀ ਅੱਛਾ ਇਹ ਸਕੂਲ ਵੱਲੋਂ ਜਿਹੜੇ ਫੰਕਸ਼ਨਸ ਅਰੇਂਜ ਕਰਾਏ ਜਾਂਦੇ ਨੇ ਤੇ ਅਸੀਂ ਵੀ ਇਸ ਸਕੂਲ ਦੇ ਵਿੱਚ ਫੰਕਸ਼ਨ ਦਾ ਹਿੱਸਾ ਬਣਦੇ ਹਾਂ। ਸਾਡੇ ਬੱਚੇ ਇੱਥੇ ਬਹੁਤ ਬਹੁਤ ਕੁਝ ਸਿੱਖ ਕੇ ਜਾਂਦੇ ਨੇ। ਅੱਜ ਵੀ ਦੇਖੋ, ਪ੍ਰੀ ਨਰਸਰੀ ਕਲਾਸ ਤੋਂ ਥੱਲੇ ਵਾਲਾ ਜਿਹੜਾ ਪਲੇ ਕਲਾਸ ਹੁੰਦੀ ਹੈ, ਛੋਟੇ ਛੋਟੇ ਬੱਚੇ, ਲਿਟਲ ਲਿਟਲ ਬਿਲਕੁਲ, ਜਿਨ੍ਹਾਂ ਨੂੰ ਕੁਝ ਨਹੀਂ ਪਤਾ ਹੁੰਦਾ, ਇੱਥੇ ਆ ਕੇ ਇੰਨਾ ਕੁਝ ਸਿੱਖਦੇ ਨੇ। ਸਾਨੂੰ ਬੜੀ ਖੁਸ਼ੀ ਹੁੰਦੀ ਜਦੋਂ ਬੱਚੇ ਦੇਖੋ ਹਰ ਇੱਕ ਗੇਮ ਨੂੰ ਇੰਜੋਏ ਕਰਦੇ ਨੇ। ਤੇ ਇਹਨਾਂ ਦੇ ਸਕੂਲ ਵੱਲੋਂ ਜਿਹੜਾ ਆਰਗੇਨਾਈਜ਼ ਸਿਸਟਮ ਹੈ, ਬਹੁਤ ਅੱਛਾ ਹੈ। ਹਰ ਸਾਲ ਦੇ ਵਿੱਚ ਬਹੁਤ ਫੰਕਸ਼ਨ ਕਰਦੇ ਨੇ, ਜਿਹੜੇ ਕਿ ਇੱਕ ਸ਼ਲਾਘਾ ਯੋਗ ਕਦਮ ਇਹ ਚੱਕਦੇ ਨੇ। ਐਪਰੀਸ਼ੀਏਟ ਕਰਦੇ ਹਾਂ ਅਸੀਂ ਮੈਮ ਦਾ, ਇਹਨਾਂ ਦੇ ਬੇਟੇ ਦਾ, ਸਾਰੇ ਸਕੂਲ ਸਟਾਫ ਦਾ, ਟੀਚਰਸ ਦਾ, ਜਿਹੜੇ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਦੇ ਨਾਲ ਨਾਲ ਗੇਮਸ ਦੇ ਵਿੱਚ ਵੀ ਅੱਗੇ ਲੈ ਕੇ ਆਉਂਦੇ ਨੇ, ਜਿਸ ਦੀ ਸਮਾਜ ਨੂੰ ਜ਼ਰੂਰਤ ਹੈ। ਤੇ ਅੱਜ ਅਸੀਂ ਇੱਥੇ ਨੈਣਾ ਆਰਿਆ ਦੇ ਵਿੱਚ ਡੋਲਫਿਨ ਪਲੇਵੇ ਸਕੂਲ ਵੱਲੋਂ ਕਰਵਾਏ ਗਏ ਸਪੋਰਟਸ ਮੀਟ ਲਈ ਇੱਥੇ ਆਏ ਹੋਏ ਆ। ਦੇਖ ਰਹੇ ਹੋ, ਪੇਰੈਂਟਸ ਵੀ ਬੜੇ ਹੁੰਮ ਹੁਮਾ ਕੇ ਇੱਥੇ ਪਹੁੰਚੇ ਹੋਏ ਨੇ ਤੇ ਇਸ ਦੇ ਲਈ ਵਧਾਈ ਦੇ ਪਾਤਰ ਨੇ। ਜਿੰਨਾ ਵੀ ਸਟਾਫ ਹੈ, ਜਿੰਨਾ ਵੀ ਸਕੂਲ ਦੇ ਵਿੱਚ ਵਰਕ ਕਰ ਰਹੇ ਨੇ, ਸਾਰੇ ਹੀ ਵਧਾਈ ਦੇ ਪਾਤਰ ਨੇ। ਬਹੁਤ ਅੱਛਾ ਲੱਗ ਰਿਹਾ ਹੈ। ਇਹਨਾਂ ਸ਼ਬਦਾਂ ਦੇ ਨਾਲ ਬਹੁਤ ਬਹੁਤ ਧੰਨਵਾਦ।
ਸਰ, ਬਸ ਮੈਂ ਤਾਂ ਸਾਰਾ ਕ੍ਰੈਡਿਟ ਆਪਣੇ ਪੇਰੈਂਟਸ ਨੂੰ ਹੀ ਦੇਣਾ ਚਾਹੂੰਗੀ, ਕਿਉਂਕਿ ਮੇਰੇ ਪੇਰੈਂਟਸ ਬਹੁਤ ਕੋਆਪਰੇਟਿਵ ਨੇ, ਬਹੁਤ ਅੱਛੇ ਨੇ, ਹਰ ਚੀਜ਼ ਦੇ ਵਿੱਚ ਸਾਡਾ ਸਹਿਯੋਗ ਕਰਦੇ ਨੇ। ਹੁਣ ਵੀ ਤੁਸੀਂ ਦੇਖੋ ਕਿੰਨੇ ਡਿਸਪਲਿਨ 'ਚ ਬੈਠੇ ਇੰਜੋਏ ਕਰ ਰਹੇ ਨੇ। ਸਾਰਾ ਕ੍ਰੈਡਿਟ ਮੇਰੇ ਪੇਰੈਂਟਸ ਨੂੰ ਹੀ ਜਾਂਦਾ ਹੈ। ਉਹਨਾਂ ਦੀ ਬਦੌਲਤ ਹੀ ਅਸੀਂ ਇੰਨੇ ਹੌਸਲੇ ਕਰ ਸਕਦੇ ਹਾਂ ਕਿ ਅਸੀਂ ਬੱਚਿਆਂ ਦੇ ਰਿਗਾਰਡਿੰਗ ਕੁਝ ਵੀ ਐਫਰਟਸ ਕਰ ਸਕੀਏ। ਬਸ ਮੈਂ ਤਾਂ ਇੰਨਾ ਹੀ ਕਹਿਣਾ ਚਾਹਾਂਗੀ ਕਿ ਉਹਨਾਂ ਦੀਆਂ ਦੁਆਵਾਂ ਨਾਲ ਹੀ ਅੱਜ ਮੈਂ ਇੱਥੇ ਪਹੁੰਚੀ ਹਾਂ, ਨਹੀਂ ਮੇਰੀ ਕੋਈ ਹੈਸੀਅਤ ਨਹੀਂ ਸੀ।
ਆਉਣ ਵਾਲੀ ਪੀੜ੍ਹੀ ਨੂੰ ਤੁਹਾਡਾ ਕੀ ਸੁਨੇਹਾ ਹੈ?
ਆਉਣ ਵਾਲੀ ਪੀੜ੍ਹੀ ਨੂੰ ਬਸ ਇਹੀ ਸੁਨੇਹਾ ਹੈ ਮੇਰਾ ਕਿ ਬੱਚਿਆਂ ਨੂੰ ਬੂਸਟ ਬਣਾਓ, ਉਹਨਾਂ ਨੂੰ ਸੌਫਟ ਨਾ ਬਣਾਓ। ਥੋੜਾ ਜਿਹਾ ਪੇਰੈਂਟਸ ਲਈ ਮੈਂ ਇਹ ਚੀਜ਼ ਜ਼ਰੂਰ ਕਹਿਣਾ ਚਾਹਾਂਗੀ ਕਿ ਉਹਨਾਂ 'ਚ ਇਸ ਚੀਜ਼ ਦੀ ਥੋੜੀ ਜੀ ਅੱਜ ਕੱਲ੍ਹ ਆਪਾਂ ਨੂੰ ਇਹ ਘਾਟ ਹੁੰਦੀ ਜਾ ਰਹੀ ਹੈ ਕਿ ਪੇਰੈਂਟਸ ਬੱਚਿਆਂ ਨੂੰ ਬਹੁਤ ਸੌਫਟ ਬਣਾ ਰਹੇ ਨੇ। ਉਹਨਾਂ ਨੂੰ ਹੁੰਦਾ ਕਿ ਸਕੂਲ 'ਚ ਏਸੀ ਹੋਵੇ, ਸਕੂਲ 'ਚ ਨਹੀਂ, ਜਿੰਨਾ ਸਕੂਲ ਏਸੀ, ਸਕੂਲ ਦੇ ਵਿੱਚ ਬੱਚੇ ਨੇ ਕਿੰਨਾ ਟਾਈਮ ਗੁਜ਼ਾਰਨਾ ਹੈ? ਹਾਰਡਲੀ 4 ਟੂ 5 ਆਵਰਸ, ਠੀਕ ਹੈ ਨਾ? ਬਹੁਤ ਸਾਰੇ ਬੱਚੇ ਇਹੋ ਜਿਹੇ ਨੇ ਜਿਨ੍ਹਾਂ ਦੇ ਘਰਾਂ 'ਚ ਏਸੀ ਨਹੀਂ ਹੈ। ਸਕੂਲ 'ਚ ਏਸੀ ਦੀ ਆਦਤ ਪਏਗੀ ਤਾਂ ਉਹਨਾਂ ਨੂੰ ਘਰ ਦੇ ਵਿੱਚ ਵੀ ਏਸੀ ਉਹ ਬੱਚੇ ਫੋਰਸ ਕਰਨਗੇ। ਤਾਂ ਬੱਚਿਆਂ ਨੂੰ ਉਹਨਾਂ ਦੀਆਂ ਡਿਮਾਂਡਸ ਪੂਰੀਆਂ ਕਰੋ, ਪਰ ਉਹ ਡਿਮਾਂਡਸ ਪੂਰੀਆਂ ਕਰੋ ਜਿਹੜੀਆਂ ਉਹਨਾਂ ਨੂੰ ਥਰੂ ਲਾਈਫ ਕੰਮ ਆਉਣਗੀਆਂ।
ਠੀਕ ਹੈ ਨਾ? ਬਸ ਇਹੀ ਕਹਿਣਾ ਚਾਹਾਂਗੀ ਕਿ ਬੱਚਿਆਂ ਨੂੰ ਹਾਰਡ ਬਣਾਓ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਲਾਈਫ ਦੇ ਵਿੱਚ ਆਉਣ ਵਾਲੀ ਕਿਸੇ ਵੀ ਪ੍ਰੋਬਲਮ ਨੂੰ ਹੱਸ ਕੇ ਐਂਡ ਬੋਲਡਲੀ ਫੇਸ ਕਰ ਸਕਣ। ਬਸ ਮੈਂ ਤਾਂ ਇੰਨਾ ਹੀ, ਕਿਉਂਕਿ ਮੇਰੀ ਆਪਣੀ ਲਾਈਫ ਬਹੁਤ ਸਟਰਗਲਫੁਲ ਰਹੀ ਹੈ ਟਿਲ ਬਚਪਨ ਤੋਂ ਲੈ ਕੇ ਹੁਣ ਤੱਕ। ਬਹੁਤ ਹੀ ਹਾਰਡ ਲਾਈਫ ਰਹੀ ਹੈ ਮੇਰੀ, ਸਟਰਗਲਫੁਲ ਲਾਈਫ ਰਹੀ ਹੈ ਮੇਰੀ, ਜਿਸ ਬਦੌਲਤ ਅੱਜ ਮਾਲਕ ਦੀ ਇੰਨੀ ਰਹਿਮਤ ਹੈ ਮੇਰੇ ਦੇ ਉੱਪਰ, ਕਿਸੇ ਵੀ ਵੱਡੀ ਤੋਂ ਵੱਡੀ ਮੁਸ਼ਕਿਲ ਵੀ ਆ ਜਾਏ ਤਾਂ ਮੈਂ ਕਦੀ ਘਬਰਾਈ ਨਹੀਂ ਹੈਗੀ।
ਬੱਚਿਆਂ ਦੇ ਫੈਮਿਲੀ ਮੈਂਬਰ ਆਏ ਹੋਏ ਨੇ ਅੱਜ।
ਹਾਂ, ਮੈਂ ਉਹਨਾਂ ਦਾ ਬਹੁਤ ਬਹੁਤ ਦਿਲੋਂ thanks ਕਰਦੀ ਹਾਂ। ਮੈਂ ਪਹਿਲਾਂ ਵੀ ਕੀਤੀ ਸੀ ਵੀ ਬਹੁਤ thanks ਉਹਨਾਂ ਦਾ, ਉਹ ਇੰਨਾ ਸਹਿਯੋਗ ਦੇ ਰਹੇ ਨੇ, ਇੰਨਾ ਕੋਆਪਰੇਸ਼ਨ ਦੇ ਰਹੇ ਨੇ, ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ। ਤੇ ਬਸ ਇਹੀ ਉਮੀਦ ਕਰਾਂਗੀ ਕਿ ਅੱਗੇ ਵੀ ਜ਼ਿੰਦਗੀ 'ਚ ਉਹ ਇਸ ਤਰ੍ਹਾਂ ਹੀ ਆਪਣਾ ਸਾਥ ਦਿੰਦੇ ਰਹਿਣ। ਦਿਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, ਤੇ ਮੇਰੇ ਪ੍ਰੈਸ ਰਿਪੋਰਟਰ ਜਿਹੜੇ ਵੀਰ ਆਏ ਨੇ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਇੱਕ ਛੋਟੀ ਜਿਹੀ ਗੱਲ ਕਹਿਣ ਦੇ ਉੱਪਰ ਉਹ ਐਨ ਦੌੜੇ ਆਏ ਨੇ ਮੇਰਾ ਨਾ ਹੌਸਲਾ ਵਧਾਉਣ ਦੇ ਲਈ। ਉਹਨਾਂ ਦਾ ਵੀ ਦਿਲੋਂ ਬਹੁਤ ਬਹੁਤ ਧੰਨਵਾਦ ਜੀ।